ਜਿਹੜੀਆਂ ਪੰਥ ਦੀਆਂ ਹੋਰ ਸੁਹਿਰਦ ਧਿਰਾਂ ਨੇ, ਉਹਨਾਂ ਨੂੰ ਵੀ ਸੱਦਾ ਦਿੱਤਾ ਗਿਆ ਆ ਤੇ ਅੱਜ ਜੋ ਵੀ ਇੱਥੋਂ ਲੀਡਰਸ਼ਿਪ ਵੱਲੋਂ ਫੈਸਲੇ ਲਏ ਜਾਣਗੇ, ਉਹਨੂੰ ਆਉਣ ਵਾਲੇ ਭਵਿੱਖ ਵਿੱਚ ਕਿਵੇਂ ਉਹ ਰੂਪਮਾਨ ਕਰਦੀ, ਉਹਦੇ ਲਈ ਵਿਚਾਰ ਚਰਚਾ ਵੀ ਹੋਈ। ਔਰ ਪੰਥ ਦੇ ਵਿੱਚ ਬੜੇ ਚਿਰ ਤੋਂ ਲਗਾਤਾਰ ਇਹ ਮੰਗ ਸੀ ਜਾਂ ਸਾਰੀ ਸੁਹਿਰਦ ਸਿੱਖਾਂ ਦੀ, ਪੰਥਕ ਗੁਰਸਿੱਖਾਂ ਦੀ ਇੱਕ ਮੰਗ ਸੀ ਕਿ ਜਥੇਬੰਦੀਆਂ ਨੂੰ ਰਲ ਕੇ ਸੰਘਰਸ਼ ਦਾ ਅਗਲਾ ਜਿਹੜਾ ਰਾਹ ਅਖਤਿਆਰ ਕਰਨਾ ਚਾਹੀਦਾ।
ਪਰਮਜੀਤ ਜੀ, ਪੰਥਕ ਇਕੱਤਰ ਤੇ ਗੱਲਾਂ ਤੇ ਹੁੰਦੀਆਂ ਸਟੇਜਾਂ ਤੇ ਵੈਸੇ, ਪਰ ਬੂਰ ਬਹੁਤ ਘੱਟ ਪਿਆ ਵੈਸੇ, ਕਿਵੇਂ ਵੇਖਦੇ ਹੋ? ਆਸ ਰੱਖਦੇ ਹੋ ਇੱਕ ਚੰਗਾ ਬੂਰ ਪੈਣ?
ਇੱਕ ਮੰਚ ਤੇ ਇਕੱਠੇ ਹੋਣਾ ਇੱਕ ਟਾਈਮ ਬਾਅਦ ਜਿਹੜਾ ਹੋ ਰਿਹਾ, ਮੈਨੂੰ ਲੱਗਦਾ ਕਿ ਇੱਕ ਲੰਬੇ ਐਫਰਟਸ ਤੇ ਇੱਕ ਪ੍ਰਕਿਰਿਆ ਦੇ ਵਿੱਚੋਂ ਹੀ ਚੀਜ਼ਾਂ ਸਥਾਪਿਤ ਹੁੰਦੀਆਂ, ਇਹ ਸੌਖਾ ਵੀ ਨਹੀਂ ਹੁੰਦਾ। ਹਰ ਸਿੱਖ ਚਾਹੁੰਦਾ ਹੈ ਕਿ ਜਿਹੜੀ ਪੁਰਾਣੀ ਲੀਡਰਸ਼ਿਪ ਹੈ ਉਹ ਇਕੱਠੇ ਹੋ ਕੇ ਸੰਘਰਸ਼ ਦਾ ਜਿਹੜਾ ਅਗਲਾ ਆ ਉਹ ਰੂਪਰੇਖਾ ਜਿਹੜਾ ਉਹ ਤਿਆਰ ਕਰੇ। ਨੌਜਵਾਨ ਵੀ ਚਾਹੁੰਦੇ ਨੇ, ਪੰਥ ਵੀ ਚਾਹੁੰਦਾ ਹੈ ਔਰ ਹਰ ਪੰਥ ਨੂੰ ਪਿਆਰ ਕਰਨ ਵਾਲੀ ਜਿਹੜੀ ਕੋਈ ਵੀ ਸ਼ਖਸੀਅਤ ਹੈ, ਗੁਰਸਿੱਖ ਹੈ, ਉਹ ਇਹੀ ਚਾਹੁੰਦਾ ਹੈ। ਤੇ ਮੈਂ ਸਮਝਦਾ ਕਿ ਸ਼ਾਇਦ ਗੁਰੂ ਮਹਾਰਾਜ ਭਲਾ ਕਰਨ ਕੌਮ ਦਾ, ਗੁਰੂ ਮਹਾਰਾਜ ਮਿਹਰ ਕਰਨ।
1986 ਦਾ ਸਰਬੱਤ ਖਾਲਸਾ ਤੇ ਅੱਜ 40 ਸਾਲ ਦਾ ਸਮਾਂ ਹੋ ਗਿਆ ਉਸ ਸਰਬੱਤ ਖਾਲਸੇ ਨੂੰ। ਅੱਜ ਉਹ 40 ਸਾਲ ਉਹ ਸਰਬੱਤ ਖਾਲਸੇ ਨੂੰ ਸਮਰਪਿਤ ਅੱਜ ਇੱਕ ਪ੍ਰੋਗਰਾਮ ਹੋਣ ਜਾ ਰਿਹਾ, ਜਿਹਨੂੰ ਪੰਥਕ ਇਕੱਠ ਦਾ ਨਾਮ ਦਿੱਤਾ ਗਿਆ। ਪੰਥਕ ਇਕੱਠ ਦਾ ਹੋਕਾ ਵੀ ਆ, ਪੰਥ ਨੇ ਇਕੱਠਾ ਵੀ ਹੋਣਾ ਥੋੜ੍ਹੀ ਦੇਰ ਤੱਕ। ਅਕਾਲ ਤਖਤ ਸਾਹਿਬ ਦੇ ਬਿਲਕੁਲ ਲਾਗੇ ਗੁਰਦੁਆਰਾ ਸੰਤੋਖਸਰ ਸਾਹਿਬ ਦੇ ਵਿੱਚ ਆ, ਉਹਦੇ ਬਿਲਕੁਲ ਨੇੜੇ ਇੱਕ ਪ੍ਰੋਗਰਾਮ ਹੋਣ ਜਾ ਰਿਹਾ। ਉਸ ਪ੍ਰੋਗਰਾਮ ਦੀ ਰੂਪਰੇਖਾ ਕੀ ਹੋਊਗੀ, ਕਿਉਂਕਿ ਦਲ ਖਾਲਸਾ ਤੇ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਰੂਪਰੇਖਾ ਉਲੀਕੀ ਸੀ, ਉਹਦੇ ਵਿੱਚ ਕੌਣ-ਕੌਣ ਸ਼ਮੂਲੀਅਤ ਕਰ ਰਿਹਾ, ਥੋੜ੍ਹੀ ਦੇਰ ਤੱਕ ਸਪਸ਼ਟ ਤਸਵੀਰਾਂ ਤੁਹਾਡੇ ਸਾਹਮਣੇ ਆ ਜਾਣਗੀਆਂ। ਇਸ ਟਾਈਮ ਸਾਡੇ ਨਾਲ ਵੀਰ ਪਰਮਜੀਤ ਸਿੰਘ ਟਾਂਡਾ ਜੀ ਆ, ਜਿਹੜੇ ਕਿ ਦਲ ਖਾਲਸਾ ਦੇ ਨੁਮਾਇੰਦੇ ਆ, ਨਾਲ ਆ। ਇਹ ਪ੍ਰੋਗਰਾਮ ਦੀ ਰੂਪਰੇਖਾ ਕੀ ਆ? ਪੰਥਕ ਇਕੱਠ ਦਾ ਹੋਕਾ ਦਿੱਤਾ ਹੋਇਆ। ਇਹ ਪੰਥਕ ਇਕੱਠ 2027 ਦਾ ਆਗਾਜ਼ ਸੀ, ਕਿਉਂਕਿ ਇਹ ਮੈਂ ਕੁਝ ਦਿਨ ਪਹਿਲਾਂ ਗੱਲ ਕੀਤੀ ਸੀ, ਜਦੋਂ ਦਲ ਖਾਲਸਾ ਬੇਸ਼ੱਕ ਵੋਟਾਂ ਤੋਂ ਦੂਰ ਆ, ਪਰ ਅਕਾਲੀ ਦਲ ਅੰਮ੍ਰਿਤਸਰ ਦੇ ਇੱਕ ਨੁਮਾਇੰਦੇ ਨੇ ਕਿਹਾ ਸੀ ਕਿ ਇੱਥੋਂ ਵੋਟਾਂ ਦਾ ਆਗਾਜ਼ ਵੀ ਹੋ ਸਕਦਾ, ਕਿਉਂਕਿ ਅਸੀਂ ਇਕੱਠੇ ਲੜਾਂਗੇ ਤੇ ਇਕੱਠੀ 2027 ਜਿੱਤਾਂਗੇ ਵੀ। ਤੇ ਇਹਦੇ ਵਿੱਚ ਹੁਣ ਦਲ ਖਾਲਸਾ ਦਾ ਵੀ ਆਪਾਂ ਪਤਾ ਕਰਦੇ ਹਾਂ ਕਿ ਇਹ ਪ੍ਰੋਗਰਾਮ ਦਾ ਮੇਨ ਮਕਸਦ ਕੀ ਆ। ਟਾਂਡਾ ਸਾਹਿਬ ਸਾਡੇ ਨਾਲ ਆ, ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤੇ 40 ਸਾਲ ਜਿਹੜਾ ਤੁਸੀਂ ਉਸ ਨਾਮ ਦਿੱਤਾ ਹੋਇਆ, ਸਰਬੱਤ ਖਾਲਸਾ ਹੋਇਆ ਸੀ, ਉਹਦੇ ਨਾਮ ਤੇ ਅੱਜ ਪੰਥਕ ਇਕੱਠ ਆ, ਇਹਦਾ ਰੂਪਰੇਖਾ ਕੀ, ਹੋਕਾ ਕੀ ਹੈ ਇਹਦਾ?
ਬੇਸਿਕਲੀ ਜਿਹੜਾ ਜਨਵਰੀ 1986 ਦੇ ਵਿੱਚ 26 ਜਨਵਰੀ ਨੂੰ ਸਰਬੱਤ ਖਾਲਸਾ ਹੋਇਆ ਸੀ, ਉਹਦੀ 40ਵੀਂ ਵਰ੍ਹੇਗੰਢ ਹੈ। ਔਰ ਪੰਥ ਦੇ ਵਿੱਚ ਬੜੇ ਚਿਰ ਤੋਂ ਲਗਾਤਾਰ ਇਹ ਮੰਗ ਸੀ ਜਾਂ ਸਾਰੀ ਸੁਹਿਰਦ ਸਿੱਖਾਂ ਦੀ, ਪੰਥਕ ਗੁਰਸਿੱਖਾਂ ਦੀ ਇੱਕ ਮੰਗ ਸੀ ਕਿ ਜਥੇਬੰਦੀਆਂ ਨੂੰ ਰਲ ਕੇ ਸੰਘਰਸ਼ ਦਾ ਅਗਲਾ ਜਿਹੜਾ ਰਾਹ ਅਖਤਿਆਰ ਕਰਨਾ ਚਾਹੀਦਾ। ਸੋ ਇਸ ਮੌਕੇ ਦਲ ਖਾਲਸਾ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਕਮੇਟੀ ਤੇ ਭਾਈ ਦਲਜੀਤ ਸਿੰਘ ਹੁਣਾਂ ਵਾਲੀ ਜਿਹੜੀ ਪੰਥ ਸੇਵਕ ਜਥਾ, ਚਾਰ ਪਾਰਟੀਆਂ ਨੇ ਸਾਂਝਾ ਫੈਸਲਾ ਕਰਦੇ ਹੋਏ ਇਹਨੂੰ ਮਨਾਉਣ ਦਾ ਜਿਹੜਾ ਆ ਉਹ ਮਿੱਥਿਆ। ਅੱਜ ਉਹਨਾਂ ਵੱਲੋਂ ਸਾਂਝੇ ਰੂਪ 'ਚ ਇਹ ਪ੍ਰੋਗਰਾਮ ਮਨਾਇਆ ਜਾ ਰਿਹਾ। ਇੱਥੇ ਗੁਰਦੁਆਰਾ ਸੰਤੋਖਸਰ ਦੇ ਨਾਲ ਜਿਹੜੀ ਇਹ ਤਿਆਰੀ ਹੋ ਰਹੀ ਹੈ, ਇੱਥੇ ਅੱਜ ਸਮਾਗਮ ਹੋਏਗਾ, ਲੀਡਰਸ਼ਿਪ ਬੋਲੇਗੀ। ਉਸ ਤੋਂ ਬਾਅਦ ਦਰਬਾਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਜਾ ਕੇ ਅਰਦਾਸ ਕੀਤੀ ਜਾਊਗੀ। ਔਰ ਇਸ ਤੋਂ ਇਲਾਵਾ ਜਿਹੜੀਆਂ ਪੰਥ ਦੀਆਂ ਹੋਰ ਸੁਹਿਰਦ ਧਿਰਾਂ ਨੇ, ਉਹਨਾਂ ਨੂੰ ਵੀ ਸੱਦਾ ਦਿੱਤਾ ਗਿਆ ਆ। ਤੇ ਅੱਜ ਜੋ ਵੀ ਇੱਥੋਂ ਲੀਡਰਸ਼ਿਪ ਵੱਲੋਂ ਫੈਸਲੇ ਲਏ ਜਾਣਗੇ, ਉਹਨੂੰ ਆਉਣ ਵਾਲੇ ਭਵਿੱਖ ਵਿੱਚ ਕਿਵੇਂ ਉਹ ਰੂਪਮਾਨ ਕਰਦੀ, ਉਹਦੇ ਲਈ ਵਿਚਾਰ ਚਰਚਾ ਵੀ ਹੋਏਗੀ।
ਫੈਸਲਾ 2027 ਨੂੰ ਵੇਖ ਕੇ ਕੀਤਾ ਜਾ ਰਿਹਾ, ਇੱਕ ਨਾਲ ਪੰਥਕ ਇਕੱਠ ਦੀ ਗੱਲ ਕੀਤੀ ਜਾ ਰਹੀ ਹੈ, ਕਿਉਂਕਿ ਮੈਂ ਜੇ ਵੋਟ ਰਾਜਨੀਤੀ ਵੇਖਾਂ ਤੇ ਅਕਾਲੀ ਦਲ ਅੰਮ੍ਰਿਤਸਰ ਦੇ ਨੁਮਾਇੰਦੇ ਕਹਿੰਦੇ ਕਿ ਅਸੀਂ 2027 ਤੋਂ ਪਹਿਲੋਂ ਇੱਕ ਆਗਾਜ਼ ਵੀ ਆ ਕਿ ਸਮੂਹਕ ਧਿਰਾਂ ਨੂੰ ਇਕੱਠਿਆਂ ਕਰਨਾ, ਤੇ ਦਲ ਖਾਲਸਾ ਦਾ ਫਿਰ ਮਕਸਦ ਕਿ ਤੁਸੀਂ ਵੋਟਾਂ ਤੋਂ ਦੂਰ ਰਹਿੰਦੇ ਹੋ?
ਨਹੀਂ, ਮੈਨੂੰ ਲੱਗਦਾ ਵੀ ਜਿਹੜਾ ਅੱਜ ਦੀ ਇਕੱਤਰਤਾ ਆ ਉਹ 2027, ਕਿਉਂਕਿ ਅਸੀਂ ਜਦੋਂ ਇਸ ਇਕੱਤਰਤਾ ਨੇ ਅੱਗੇ ਵਧਣਾ ਤੇ 2027 ਦੀਆਂ ਚੋਣਾਂ ਵੀ ਆਉਣਗੀਆਂ, ਪਰ ਇਹ 2027 ਚੋਣਾਂ ਕਰਕੇ ਨਹੀਂ ਹੈ। ਪੰਥ ਦੀ ਬੜੇ ਲੰਬੇ ਚਿਰ ਤੋਂ ਰੀਝ ਸੀ ਕਿ ਸੰਘਰਸ਼ੀਲ ਧਿਰਾਂ ਨੂੰ ਇਕੱਤਰ ਇੱਕ ਮੰਚ ਤੇ ਹੋਣਾ ਚਾਹੀਦਾ। ਸੋ ਇਹ ਇੱਕ ਬੇਸਿਕ ਉਹਦਾ ਪੜਾਅ ਆ, ਇਸ ਤੋਂ ਅੱਗੇ ਹੋਰ ਇਹ ਚੀਜ਼ ਜਿਹੜੀ ਅੱਗੇ ਵਧੇਗੀ।
ਸੰਘਰਸ਼ੀ ਧਿਰਾਂ ਕਿਹੜੀਆਂ? ਕੀ ਇਹਦੇ ਵਿੱਚ ਸਮੂਹਕ ਅਕਾਲੀ ਦਲਾਂ ਨੂੰ ਸੱਦਾ ਦਿੱਤਾ ਗਿਆ? ਪੰਥਕ ਜਦੋਂ ਇਕੱਠ ਦੀ ਗੱਲ ਹੁੰਦੀ ਆ, ਫਿਰ ਸਮੂਹਕ ਇਕੱਠ ਭਾਵੇਂ ਉਹ ਸਿਆਸਤ ਵਿੱਚ ਹੋਵੇ, ਜਿੱਦਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਆ, ਬਾਕੀ ਧਿਰਾਂ ਵੀ ਇੱਥੇ ਪਹੁੰਚਣਗੀਆਂ?
ਮੈਨੂੰ ਲੱਗਦਾ ਕਿ ਜਿਹੜਾ ਪਹਿਲੇ ਪੜਾਅ ਦੇ ਉੱਤੇ, ਪਹਿਲੇ ਮਰਹਲੇ ਦੇ ਉੱਤੇ ਜਿਹੜੀਆਂ ਚਾਰ ਧਿਰਾਂ ਨੇ ਅੱਜ ਪ੍ਰੋਗਰਾਮ ਆਰਗੇਨਾਈਜ਼ ਕੀਤਾ ਆ, ਇਹੀ ਨੇ। ਇਹਨਾਂ ਤੋਂ ਬਿਨਾਂ ਪੰਥ ਨੂੰ ਜਿਹੜੇ ਪਿਆਰ ਕਰਨ ਵਾਲੇ ਗੁਰਸਿੱਖ ਆ ਜਾਂ ਹੋਰ ਧਿਰਾਂ ਨੇ, ਉਹਨਾਂ ਨੂੰ ਖੁੱਲ੍ਹੇ ਰੂਪ 'ਚ ਸੱਦਾ ਦਿੱਤਾ ਗਿਆ। ਅੱਜ ਜਦੋਂ ਇਹ ਪ੍ਰੋਗਰਾਮ ਚੱਲੇਗਾ, ਉਹਦੇ ਵਿੱਚ ਕੁਝ ਸ਼ਾਮਲ ਵੀ ਹੋਣਗੇ, ਜਿਹੜੇ ਰਹਿ ਗਏ ਹੋਣਗੇ, ਅਸੀਂ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਇਹਦੇ ਲਈ ਆਮੰਤਰਿਤ ਕਰਾਂਗੇ, ਉਹਨਾਂ ਦੇ ਨਾਲ ਗੱਲਬਾਤ ਜਿਹੜਾ ਦੌਰ ਆ ਉਹ ਜਾਰੀ ਰੱਖਾਂਗੇ।
ਅੱਜ ਸ਼ੁਰੂਆਤ ਕਰ ਰਹੇ ਹੋ, ਪੰਥਕ ਇਕੱਠ ਤੋਂ ਸ਼ੁਰੂਆਤ ਹੋ ਰਹੀ ਆ ਤੇ ਆਉਣ ਵਾਲੇ ਸਮੇਂ 'ਚ ਹੋਰ ਵੀ ਤਰ੍ਹਾਂ ਦੀ ਸ਼ਮੂਲੀਅਤ ਹੋ ਸਕਦੀ ਹੈ, ਇਹੋ ਗੱਲ ਕਰਾਂਗੇ।
ਮੈਨੂੰ ਲੱਗਦਾ ਕਿ ਅੱਜ ਦੀ ਜਿਹੜੀ ਇਕੱਤਰਤਾ ਆ, ਉਹਨਾਂ ਦਾ ਸਟੇਜ ਕਿਹਾ ਹੋਇਆ ਐਲਾਨ ਹੀ ਅਖੀਰੀ ਮੰਨਿਆ ਜਾਣਾ ਚਾਹੀਦਾ। ਜਿਹੜਾ ਅੱਜ ਇਹ ਹੋ ਰਿਹਾ, ਸੰਭਾਵਨਾਵਾਂ ਤੇ ਉਮੀਦ ਇਹੀ ਹੈ ਕਿ ਕੁਝ ਚੰਗਾ ਨਿਕਲੇਗਾ।
ਐਲਾਨ ਕਿਸ ਤਰ੍ਹਾਂ ਦੇ ਹੋ ਸਕਦੇ ਆ? ਸੰਘਰਸ਼ ਦੀ ਤੁਸੀਂ ਗੱਲ ਕੀਤੀ ਆ, ਸੰਘਰਸ਼ ਵੀ ਕਈ ਪੜਾਵਾਂ ਦੇ ਵਿੱਚੋਂ ਲੰਘਦਾ ਹੋਇਆ। ਇਸ ਟਾਈਮ ਦੇ ਉੱਤੇ ਜਿਹੜਾ ਇੱਕ ਖਾੜਕੂ ਸੰਘਰਸ਼ ਸੀ, ਉਸ ਸੰਘਰਸ਼ ਦੀ ਗੱਲ ਕਰਦੇ ਹੋ, ਕੋਈ ਹੋਰ ਸੰਘਰਸ਼ ਵਿੱਢਣ ਜਾ ਰਹੇ ਹੋ?
ਇਹ ਮੈਨੂੰ ਲੱਗਦਾ ਕਿ ਮੇਰਾ ਵਿਸ਼ਾ ਨਹੀਂ ਹੈ। ਇਹ ਤੇ ਲੀਡਰਸ਼ਿਪ ਨੇ ਅੱਜ ਜੋ ਉੱਥੇ ਫੈਸਲੇ ਲੈਣੇ ਨੇ, ਇਹ ਸਟੇਜ ਦੇ ਉੱਤੋਂ ਕਿਹਾ ਜਾਊਗਾ ਜਾਂ ਅੱਜ ਦੀ ਜਿਹੜੀਆਂ ਸਟੇਟਮੈਂਟ ਜਾਰੀ ਹੋਊਗੀ ਸਾਂਝੇ ਮੰਚ ਤੋਂ, ਉਹੀ ਅਖੀਰੀ ਮੰਨੀ ਜਾਣੀ ਚਾਹੀਦੀ।
ਕੁਝ ਐਲਾਨ ਵੀ ਹੋਣਗੇ ਇੱਥੇ, ਕਹਿ ਸਕਦੇ ਹਾਂ ਕਿ ਇੱਥੋਂ ਐਲਾਨ ਵੀ ਹੋਣਗੇ?
ਮੇਬੀ ਹੋ ਸਕਦਾ।
ਅੱਛਾ, ਇੱਕ ਅਰਦਾਸ ਬੇਨਤੀ ਤੁਸੀਂ ਜ਼ਿਕਰ ਕੀਤਾ ਉਹਦੇ ਵਿੱਚ ਕਿ ਅਰਦਾਸ ਬੇਨਤੀ ਹੋਊਗੀ। ਅਰਦਾਸ ਬੇਨਤੀ ਤੋਂ ਬਾਅਦ ਚ, ਉਹ ਇਕੱਠ ਤੋਂ ਬਾਅਦ ਚ ਕੋਈ ਐਲਾਨ ਹੋਣਗੇ ਜਾਂ ਸਟੇਜ ਤੇ ਐਲਾਨ ਕੀਤੇ ਜਾਣਗੇ?
ਨਹੀਂ, ਇਹ ਜਿਹੜਾ ਚਾਰਾਂ ਹੀ ਪਾਰਟੀਆਂ ਦਾ ਇੱਕ ਸਾਂਝਾ ਫੈਸਲਾ ਆ, ਇਹ ਉਹੀ ਦੱਸਣਗੇ। ਮੇਰੇ ਕੋਲ ਕੋਈ ਇਖਤਿਆਰ ਨਹੀਂ ਕਿ ਮੈਂ ਪਹਿਲਾਂ ਕੁਝ ਕਹਿ ਸਕਾਂ, ਬਟ ਜੋ ਵੀ ਹੋਊਗਾ ਉਹ ਸਾਰਾ ਤੁਹਾਡੇ ਪੱਤਰਕਾਰਾਂ ਦੇ, ਸਮੂਹ ਸੰਗਤ ਦੇ ਸਾਹਮਣੇ ਹੀ ਹੋਏਗਾ।
ਸੋ ਜਿਹੜੀ ਸੰਗਤ ਅੱਜ ਜੁੜੂਗੀ, ਉਹ ਆਪਣੇ ਘਰਾਂ ਨੂੰ ਜਾਣ ਲੱਗੇ ਉਹ ਸਾਰੇ ਐਲਾਨ, ਫੈਸਲੇ ਸੁਣ ਕੇ ਹੀ ਜਾਣਗੇ।
ਚਾਰ ਜਥੇਬੰਦੀ ਤੋਂ ਇਲਾਵਾ ਹੋਰ ਵੀ ਲੋਕਾਂ ਨਾਲ ਸੰਪਰਕ ਆ, ਹੋਰ ਜਥੇਬੰਦੀਆਂ ਨਾਲ ਸੰਪਰਕ ਆ, ਆਮ ਲੋਕ ਵੀ ਪਹੁੰਚਣਗੇ ਇੱਥੇ?
ਗੱਲਬਾਤ ਕਈ ਸੰਸਥਾਵਾਂ ਨਾਲ ਚੱਲ ਰਹੀ ਹੈ, ਪਰ ਇਨ ਦਾ ਟਾਈਮ 26 ਤੱਕ ਚਾਰ ਧਿਰਾਂ ਨੇ ਸਾਂਝੇ ਰੂਪ 'ਚ ਫੈਲਾਉਣ ਦਾ ਫੈਸਲਾ ਲਿਆ। ਆਉਣ ਵਾਲੇ ਸਮੇਂ 'ਚ ਹੋਰ ਧਿਰਾਂ ਨਾਲ ਵੀ ਗੱਲਬਾਤ ਚੱਲੇਗੀ।
ਇੱਕ ਮਾਰਚ ਦੀ ਰੂਪਰੇਖਾ ਲਿਖੀ, ਉਹਦਾ ਜ਼ਿਕਰ ਦੱਸ ਦਿਓ ਕਿ ਮਾਰਚ ਕਿਵੇਂ ਹੋਊਗਾ? ਇੱਥੋਂ ਸਟਾਰਟ ਕਰ ਰਹੇ ਹੋ ਕਿ ਜਾਂ ਕੋਈ ਵੱਖਰਾ ਮਾਰਚ?
ਇੱਥੋਂ ਜਦੋਂ ਸਟੇਜ ਸਮਾਪਤੀ ਹੋਏਗੀ ਤਾਂ ਸੰਗਤ ਰੂਪ 'ਚ ਇੱਥੋਂ ਤੁਰ ਕੇ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦਰਬਾਰ ਸਾਹਿਬ ਜਾਵਾਂਗੇ, ਉੱਥੇ ਅਰਦਾਸ ਹੋਏਗੀ, ਉਸ ਤੋਂ ਬਾਅਦ ਸਾਰੀ ਪ੍ਰੋਗਰਾਮ ਦੀ ਸਮਾਪਤੀ ਹੋਏਗੀ।
ਪਰਮਜੀਤ ਜੀ, ਪੰਥਕ ਇਕੱਤਰ ਤੇ ਗੱਲਾਂ ਤੇ ਹੁੰਦੀਆਂ ਸਟੇਜਾਂ ਤੇ ਵੈਸੇ, ਪਰ ਬੂਰ ਬਹੁਤ ਘੱਟ ਪਿਆ ਵੈਸੇ, ਕਿਵੇਂ ਵੇਖਦੇ ਹੋ? ਆਸ ਰੱਖਦੇ ਹੋ ਇੱਕ ਚੰਗਾ ਬੂਰ ਪੈਣ?
ਨਹੀਂ, ਦੇਖੋ, ਜਿਹੜੀ ਪਿਛਲੇ ਲੰਬੇ ਸਮੇਂ ਦੇ ਤੋਂ ਇੱਕ ਸਾਂਝਾ ਮੁਹਾਜ ਘੜਨ ਦੀ ਕਵਾਇਦ ਸ਼ੁਰੂ ਹੋਈ ਹੈ, ਉਹਨੂੰ ਬੂਰ ਤੇ ਪੈ ਰਿਹਾ। ਜੇ ਆਪਾਂ ਇਕੱਠੇ ਹੋ ਕੇ ਇੱਕ ਮੰਚ ਤੇ ਨਹੀਂ ਆਏ ਤੇ ਪਰ ਸਾਡੇ ਪ੍ਰੋਗਰਾਮ ਜਾਂ ਸਾਡੇ ਅੰਦਰ ਕੋਈ ਵੈਰ ਵਿਰੋਧਤਾ ਵੀ ਨਹੀਂ ਹੈ। ਹਾਂ, ਇੱਕ ਮੰਚ ਤੇ ਇਕੱਠੇ ਹੋਣਾ ਇੱਕ ਟਾਈਮ ਬਾਅਦ ਜਿਹੜਾ ਹੋ ਰਿਹਾ, ਮੈਨੂੰ ਲੱਗਦਾ ਕਿ ਇੱਕ ਲੰਬੇ ਐਫਰਟਸ ਤੇ ਇੱਕ ਪ੍ਰਕਿਰਿਆ ਦੇ ਵਿੱਚੋਂ ਹੀ ਚੀਜ਼ਾਂ ਸਥਾਪਿਤ ਹੁੰਦੀਆਂ, ਇਹ ਸੌਖਾ ਵੀ ਨਹੀਂ ਹੁੰਦਾ। ਤੇ ਅੱਜ ਜੇ ਉਹਨੂੰ ਪਹਿਲੀ ਵਾਰੀ ਇਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਮੈਂ ਸਮਝਦਾ ਕਿ ਇਹ ਅਰਦਾਸ ਵੀ ਹੈ ਤੇ ਮੈਂ ਸਮਝਦਾ ਕਿ ਇਨ ਫਿਊਚਰ ਇਹ ਵਧੀਆ ਹੋਰ ਰੋਲ ਪਲੇ ਕਰੂਗੀ।
ਭਾਈ ਦਲਜੀਤ ਸਿੰਘ ਬਿੱਟੂ ਜੀ ਦਾ ਤੇ ਸਰਦਾਰ ਸਿਮਰਨਜੀਤ ਸਿੰਘ ਦਾ ਬੈਠਣਾ, ਮੈਨੂੰ ਲੱਗਦਾ ਕਿ ਉਹ ਵੱਡਾ ਸ਼ੁਭ ਸੰਕੇਤ ਹੀ ਹੋਈ ਆ, ਕਿਉਂਕਿ ਜਦੋਂ ਫੋਟੋਆਂ ਵਾਇਰਲ ਹੋਈਆਂ ਤੁਹਾਡੀਆਂ, ਉਹ ਤੋਂ ਬਾਅਦ 'ਚ ਕਈ ਮੈਸੇਜ ਆਏ, ਮੈਨੂੰ ਵੀ ਕਈ ਸੁਨੇਹੇ ਆਏ। ਸਭ ਤੋਂ ਵੱਡਾ ਮੈਸੇਜ ਇਹ ਹੋਇਆ ਕਿ ਪੰਥਕ ਧਿਰਾਂ ਇਕੱਠੀਆਂ ਬੈਠ ਰਹੀਆਂ।
ਮੈਂ ਸਮਝਦਾ ਕਿ ਬਹੁਤ ਕੱਦਾਵਰ ਦੋਨੋਂ ਹੀ ਲੀਡਰ ਨੇ, ਠੀਕ ਹੈ ਜੀ, ਉਹਨਾਂ ਦਾ ਸੰਘਰਸ਼ ਵਿੱਚ ਆਪਣਾ ਰੋਲ ਹੈ ਔਰ ਮੂਵਮੈਂਟ ਦੇ ਦੌਰਾਨ ਬਹੁਤ ਉਹਨਾਂ ਨੇ ਸੇਵਾ ਨਿਭਾਈ ਹੈ। ਹਰ ਸਿੱਖ ਚਾਹੁੰਦਾ ਹੈ ਕਿ ਜਿਹੜੀ ਪੁਰਾਣੀ ਲੀਡਰਸ਼ਿਪ ਹੈ ਉਹ ਇਕੱਠੇ ਹੋ ਕੇ ਸੰਘਰਸ਼ ਦਾ ਜਿਹੜਾ ਅਗਲਾ ਆ ਉਹ ਰੂਪਰੇਖਾ ਜਿਹੜਾ ਉਹ ਤਿਆਰ ਕਰੇ। ਨੌਜਵਾਨ ਵੀ ਚਾਹੁੰਦੇ ਨੇ, ਪੰਥ ਵੀ ਚਾਹੁੰਦਾ ਹੈ ਔਰ ਹਰ ਪੰਥ ਨੂੰ ਪਿਆਰ ਕਰਨ ਵਾਲੀ ਜਿਹੜੀ ਕੋਈ ਵੀ ਸ਼ਖਸੀਅਤ ਹੈ, ਗੁਰਸਿੱਖ ਹੈ, ਉਹ ਇਹੀ ਚਾਹੁੰਦਾ ਹੈ। ਤੇ ਮੈਂ ਸਮਝਦਾ ਕਿ ਸ਼ਾਇਦ ਗੁਰੂ ਮਹਾਰਾਜ ਭਲਾ ਕਰਨ ਕੌਮ ਦਾ, ਗੁਰੂ ਮਹਾਰਾਜ ਮਿਹਰ ਕਰਨ, ਇਹ ਜਿਹੜੀ ਅੱਜ ਦੀ ਏਕਤਾ ਇਹ ਭਵਿੱਖ ਦੇ ਵਿੱਚ ਚੰਗਾ ਰੋਲ ਨਿਭਾ ਸਕੇ, ਸਾਡੀ ਇਹ ਅਰਦਾਸ ਹੈ।
ਧੰਨਵਾਦ ਜੀ ਪਰਮਜੀਤ ਜੀ। ਥੋੜੀ ਦੇਰ ਤੱਕ ਪੰਥਕ ਇਕੱਤਰਤਾ ਹੋਣ ਜਾ ਰਹੀ ਹੈ। ਇਸ ਟਾਈਮ ਉਸੇ ਲੋਕੇਸ਼ਨ ਤੇ ਆ। ਦਲ ਖਾਲਸਾ ਵੱਲੋਂ ਤੇ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਸ਼ੁਰੂਆਤ ਕੀਤੀ ਗਈ ਸੀ ਤੇ ਭਾਈ ਦਲਜੀਤ ਸਿੰਘ ਬਿੱਟੂ ਵਾਲੀ ਜਥੇਬੰਦੀ ਦੀ ਗੱਲ ਕਰਦੇ ਆ, ਭਾਈ ਜਗਤਾਰ ਸਿੰਘ ਹਵਾਰਾ ਦੀ ਜਥੇਬੰਦੀ ਦੀ ਗੱਲ ਕਰਦੇ ਆ ਤੇ ਚਾਰ ਮੁੱਖ ਜਥੇਬੰਦੀਆਂ ਜਿਹੜੀਆਂ ਹੋਣਗੀਆਂ ਉਹ ਸਟੇਜ ਤੇ ਹੋਣਗੀਆਂ। ਉਸ ਤੋਂ ਬਾਅਦ ਵਿੱਚ ਕਹਿੰਦੇ ਕਿ ਹੋਕਾ ਸਾਰਿਆਂ ਨੂੰ ਦਿੱਤਾ ਗਿਆ ਵਾ, ਪਹੁੰਚਦੀਆਂ ਕਿਹੜੀਆਂ ਵਾ ਦੇਖਦੇ ਆ। ਚਾਰ ਜਥੇਬੰਦੀਆਂ ਦੀ ਇਕੱਤਰਤਾ ਤੋਂ ਬਾਅਦ ਵਿੱਚ ਇੱਕ ਚੰਗਾ ਸ਼ੁਭ ਸੰਕੇਤ ਵੀ ਮੰਨਿਆ ਜਾ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ, ਭਵਿੱਖ ਦੇ ਵਿੱਚ ਜੋ ਰਣਨੀਤੀ ਖਾਸ ਕਰਕੇ ਉਹ ਉਲੀਕੀ ਜਾਊਗੀ, ਉਹ ਰਣਨੀਤੀ ਕੀ ਹੋ ਸਕਦੀ ਆ, ਉਹ ਕਹਿੰਦੇ ਕਿ ਸਟੇਜ ਦੇ ਉੱਤੇ ਸਾਡੇ ਬੁਲਾਰੇ ਦੱਸ ਸਕਦੇ ਆ। ਵੇਖਦੇ ਆ ਇਹ ਰਣਨੀਤੀ ਕੀ ਹੋਊਗੀ, ਬਸ ਥੋੜਾ ਜਿਹਾ ਇੰਤਜ਼ਾਰ ਕਰਨਾ ਪੈਣਾ ਏ। ਜਦੋਂ ਤੱਕ ਇਹ ਵੀਡੀਓ ਚੱਲਦੀ ਹੋਊਗੀ, ਸ਼ਾਇਦ ਇੱਧਰਲੇ ਪਾਸੇ ਸਟੇਜ ਸਟਾਰਟ ਹੋ ਜਾਊਗੀ ਤੇ ਸਟੇਜ ਤੋਂ ਬਾਅਦ ਵਿੱਚ ਇੱਕ ਮਾਰਚ ਆ, ਜਿਹੜਾ ਮਾਰਚ ਇਸੇ ਸਥਾਨ ਤੋਂ ਸਟਾਰਟ ਹੋਣਾ ਤੇ ਅਕਾਲ ਤਖਤ ਸਾਹਿਬ ਤੇ ਪਹੁੰਚਣਾ, ਉੱਥੇ ਅਰਦਾਸ ਬੇਨਤੀ ਹੋਣੀ ਆ। ਪੰਥਕ ਇਕੱਠ ਦੀ ਗੱਲ ਹੋ ਰਹੀ ਆ, ਦੇਖਦੇ ਆ ਪੰਥਕ ਇਕੱਤਰਤਾ 2027 ਦਾ ਆਗਾਜ਼, ਕਿਉਂਕਿ 2027 ਵੀ ਬਿਲਕੁਲ ਨੇੜੇ ਆ। 6 ਕੁ ਮਹੀਨੇ ਤੋਂ ਬਾਅਦ ਚੋਣ ਜਾਬਤਾ ਲੱਗਣ ਜਾ ਰਿਹਾ ਤੇ 2027 ਵੀ ਨੇੜੇ ਆ। ਦੇਖਦੇ ਆ ਕੀ ਬਣਦਾ ਇਸ ਪੰਥਕ ਖਾਸ ਕਰਕੇ ਇਕੱਠ ਦੇ ਵਿੱਚੋਂ ਨਿਕਲਦਾ ਕੀ ਆ। 2027 ਦਾ ਆਗਾਜ਼ ਆ, ਪੰਥਕ ਸਫਾਂ ਇੱਕ ਥਾਂ ਤੇ ਆਉਣ ਵਾਲੇ ਸਮੇਂ ਵਿੱਚ ਇਕੱਠੇ ਹੁੰਦੀਆਂ, ਇਹ ਤੇ ਭਵਿੱਖ ਦੇ ਗਰਭ ਦੇ ਵਿੱਚ ਹੀ ਆ।